कहोगे कि राष्ट्रपिता महात्मा गांधी के जो फोटो नोटों के ऊपर लगी हुई है, कल को कहोगे कि इस फोटो को हटा करके नरेंद्र मोदी की फोटो लगा दो, ये देश के लोग बर्दाश्त नहीं करेंगे, क्योंकि वो हमारे राष्ट्रपिता है।
ਮਹਾਤਮਾ ਗਾਂਧੀ ਨੇ ਕੋਈ ਫਾਂਸੀ ਨਹੀਂ ਲਈ ਦੇਸ਼ ਵਾਸਤੇ ਚੜੇ, ਫਾਂਸੀ ਤੇ ਚੜੇਗਾ ਮਹਾਤਮਾ ਗਾਂਧੀ ਜੀ। ਠੀਕ ਹੈ, ਰਾਸ਼ਟਰਪਿਤਾ ਮੰਨ ਲਿਆ। ਕਾਂਗਰਸ ਸਰਕਾਰ ਆ ਗਈ, ਉੱਨੀ ਸੌ ਸੰਤਾਲੀ ਪਾਰਟੀਸ਼ਨ ਹੋਈ, ਕਾਂਗਰਸ ਸਰਕਾਰ ਆ ਗਈ, ਕਾਂਗਰਸ ਦੇ ਲੀਡਰ ਸਨ, ਉਹਨਾਂ ਨੇ ਉਹਨੂੰ ਰਾਸ਼ਟਰਪਿਤਾ ਮੰਨ ਲਿਆ।
और पहले भी इन्होंने ये गरीबों की स्कॉलरशिप को ऐसे ही खत्म किया था कि चालीस फीसदी स्कॉलरशिप में इन्होंने कहा हिस्सा स्टेटें डालें, वो स्कीम फेल हो गई। करोड़ों दलितों के बच्चे जो कॉलेजों में, स्कूलों में पढ़ते थे, वो ड्रॉप आउट हो गए।
ਅੱਜ ਜਿਹੜਾ ਇੱਕ ਸੌ ਪੱਚੀ ਦਿਨਾਂ ਦਾ ਰੁਜ਼ਗਾਰ ਕਰਤਾ ਸੇ ਸੌ ਦਿਨ ਤੋਂ, ਅੱਜ ਅੰਗੂਠਾ ਲੱਗਣ ਜਾ ਰਿਹਾ ਹੈ, ਉਹਦੀ ਬਾਇਓਮੈਟ੍ਰਿਕ ਕਰ ਦਿੱਤੀ ਗਈ ਹੈ, ਉਹਦੀ ਅਟੈਂਡੈਂਸ। ਕੋਈ ਅੰਗੂਠਾ ਨਹੀਂ ਸੀ ਲਵਾਉਂਦਾ ਗਰੀਬ ਦਾ। ਅੱਜ ਜਿਹੜਾ ਪਿੰਡ ਦਾ ਸਰਪੰਚ ਬਣਦਾ, ਮੇਰਾ ਵੀਰ ਕੋਈ ਇਸ ਗੱਲ ਦਾ ਗੁੱਸਾ ਨਾ ਕਰੇ, ਕੋਈ ਸਰਪੰਚ ਪੰਚ ਬਣਦਾ ਹੈ ਔਰ ਸਰਪੰਚ ਬਣਦਾ ਆਪਣੇ ਸਾਰੇ ਰਿਸ਼ਤੇਦਾਰਾਂ ਦਾ ਨਾਂ ਪਾ ਕੇ ਦਿਹਾੜੀ ਲੈ ਰਿਹਾ,
आज ये स्कीम हंड्रेड परसेंट केंद्र सरकार पैसा देती है। आज इन्होंने फैसला किया है कि चालीस परसेंट ये पैसा स्टेट सरकारें दे। ये स्कीम को भी फेल करना चाहते हैं, तो इसको बर्दाश्त हम नहीं करेंगे। ये देश विरोधी स्कीम है, ये मजदूर विरोधी स्कीम है, ये स्कीम गरीब विरोधी है, इसको बर्दाश्त नहीं करेंगे। हम पूरे देश में प्रोटेस्ट कर रही है कांग्रेस पार्टी और सड़कों पे उतरेंगे। जब तक ये सरकार के कान नहीं खुलते तब तक हम प्रोटेस्ट करते रहेंगे।
ਕਿਉਂਕਿ ਸਟੇਟ ਜਿਹੜੀ ਹੈ ਉਹ ਧੱਕਾ ਕਰਾ ਰਹੀ ਹੈ ਇਸ ਸਿਸਟਮ ਦੇ ਨਾਲ। ਆਪਣੇ ਸਰਪੰਚ ਜਦੋਂ ਬਣਦੇ ਆ, ਉਹਨਾਂ ਸਰਪੰਚਾਂ ਦੇ ਕੋਲੋਂ ਸੌ ਸੌ ਦਿਹਾੜੀ, ਬੰਦਾ ਨਾ ਵੀ ਆਵੇ ਉਹਦਾ ਨਾਂ ਲਿਖ ਕੇ ਵੀ ਦਿਹਾੜੀ ਪਵਾਈ ਜਾਂਦੀ ਸੀ। ਠੱਗੀ ਵੱਜਦੀ ਹੈ, ਕੋਈ ਆਡਿਟ ਨਹੀਂ ਹੁੰਦਾ ਸਟੇਟ ਵੱਲੋਂ। ਇਹਨਾਂ ਨੇ ਇਹਨਾਂ ਨੂੰ ਤਕਲੀਫ ਇਹ ਹੋਈ ਹੈ ਕਿ ਗਰੀਬਾਂ ਤੱਕ ਮੋਦੀ ਸਰਕਾਰ ਕਿਉਂ ਪਹੁੰਚ ਕਰ ਰਹੀ ਹੈ, ਗਰੀਬਾਂ ਵਾਸਤੇ ਕਿਉਂ ਸਕੀਮਾਂ ਲਿਆਂਦੀ ਹੈ, ਗਰੀਬ ਨੂੰ ਉੱਪਰ ਉੱਪਰ ਕਿਉਂ ਚੱਕਣਾ ਚਾਹੁੰਦੀ ਹੈ, ਗਰੀਬਾਂ ਨੂੰ ਪੱਕੇ ਮਕਾਨ ਕਿਉਂ ਦੇਣਾ ਚਾਹੁੰਦੀ ਹੈ। ਹਰੇਕ ਗੱਲ ਦੀ ਤਕਲੀਫ ਜਿਹੜੀ ਹੈ ਇਹ ਕਾਂਗਰਸ ਨੂੰ ਹੋ ਰਹੀ ਹੈ, ਖਾਸ ਕਰਕੇ ਡਾਕਟਰ ਰਾਜ ਕੁਮਾਰ ਜੀ ਨੂੰ ਜ਼ਿਆਦਾ ਹੋ ਰਹੀ ਹੈ।
ਕੇਂਦਰ ਸਰਕਾਰ ਨੇ ਮਹਾਤਮਾ ਗਾਂਧੀ ਰਾਸ਼ਟਰੀ ਪੇਂਡੂ ਰੋਜ਼ਗਾਰ ਗਰੰਟੀ ਐਕਟ ਨਰੇਗਾ ਦਾ ਨਾਮ ਬਦਲ ਕੇ ਪੂਜਨੀਕ ਬਾਪੂ ਗ੍ਰਾਮੀਣ ਰੋਜ਼ਗਾਰ ਯੋਜਨਾ ਰੱਖ ਦਿੱਤਾ ਹੈ ਅਤੇ ਇਸ ਨਵੇਂ ਬਿੱਲ VB-G RAM G ਤਹਿਤ ਰੋਜ਼ਗਾਰ ਦੇ ਦਿਨਾਂ ਦੀ ਗਰੰਟੀ ਸੌ ਤੋਂ ਵਧਾ ਕੇ ਇੱਕ ਸੌ ਪੰਜੀ ਦਿਨ ਕਰ ਦਿੱਤੀ ਹੈ। ਪਰ ਪੰਜਾਬ ਅਤੇ ਪੱਛਮੀ ਬੰਗਾਲ ਸਮੇਤ ਕਈ ਸੂਬੇ ਇਸ ਬਦਲਾਅ ਦਾ ਵਿਰੋਧ ਕਰ ਰਹੇ ਹਨ, ਜਿਸ ਦੇ ਚੱਲਦੇ ਅੰਮ੍ਰਿਤਸਰ ਤੋਂ ਹਲਕਾ ਪੱਛਮੀ ਦੇ ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਵੱਲੋਂ ਵੀ ਆਪਣੇ ਸਾਥੀਆਂ ਸਮੇਤ ਇਸ ਦਾ ਵਿਰੋਧ ਕੀਤਾ ਗਿਆ। ਇਸ ਸੰਬੰਧੀ ਭਾਜਪਾ ਦੇ ਸਾਬਕਾ ਮੰਡਲ ਪ੍ਰਧਾਨ ਖੰਡਵਾਲਾ ਡਾਕਟਰ ਸੁਸ਼ੀਲ ਦੇਵਗਨ ਵੱਲੋਂ ਇੱਕ ਪ੍ਰੈਸ ਕਾਨਫਰੰਸ ਦੌਰਾਨ ਡਾਕਟਰ ਵੇਰਕਾ ਵੱਲੋਂ ਨਰੇਗਾ ਸਕੀਮ ਦੇ ਨਾਮ ਬਦਲੀ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਨੂੰ ਮਹਿਜ਼ ਇੱਕ ਡਰਾਮਾ ਦੱਸਦੇ ਹੋਏ ਕਿਹਾ ਕਿ ਡਾਕਟਰ ਵੇਰਕਾ ਕਾਂਗਰਸ ਦੀ ਸਰਕਾਰ ਦੇ ਕਾਰਜਕਾਲ ਦੌਰਾਨ ਕਿਸੇ ਵੀ ਪਿੰਡ ਦੇ ਗਰੀਬ ਪਰਿਵਾਰ ਨੂੰ ਮਿਲ ਕੇ ਉਹਨਾਂ ਦੀ ਸਾਰ ਲਈ ਕਿ ਤੁਹਾਨੂੰ ਮਨਰੇਗਾ ਸਕੀਮ ਤਹਿਤ ਕੰਮ ਮਿਲ ਰਿਹਾ ਹੈ ਤੇ ਉਸ ਦੇ ਬਦਲੇ ਬਣਦਾ ਮਿਹਨਤਾਨਾ ਮਿਲ ਰਿਹਾ ਹੈ ਕਿ ਨਹੀਂ, ਅਤੇ ਨਾ ਹੀ ਕਦੀ ਕੇਂਦਰ ਦੀ ਸਰਕਾਰ ਵੱਲੋਂ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਾਜ ਵਿੱਚ ਗਰੀਬ ਤੱਕ ਪਹੁੰਚ ਰਹੀਆਂ ਹਨ ਦੀ ਵੀ ਕਦੀ ਸਾਰ ਨਹੀਂ ਲਈ ਗਈ, ਜੋ ਅੱਜ ਆਪਣੇ ਆਪ ਨੂੰ ਗਰੀਬਾਂ ਦਾ ਮਸੀਹਾ ਦੱਸ ਰਹੇ ਹਨ, ਆਮ ਜਨਤਾ ਨੂੰ ਗੁੰਮਰਾਹ ਕਰ ਰਹੇ ਹਨ। ਦੇਵਗਨ ਨੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਦਿਆਂ ਕਿਹਾ ਕਿ ਕਾਂਗਰਸ ਪਾਰਟੀ ਨੇ ਲੰਮਾ ਸਮਾਂ ਰਾਜ ਕੀਤਾ ਹੈ ਤੇ ਉਸ ਦੌਰਾਨ ਨਰੇਗਾ ਤਹਿਤ ਆਉਣ ਵਾਲੀਆਂ ਗ੍ਰਾਂਟ ਨੂੰ ਆਪਣੇ ਚਹੇਤਿਆਂ ਤੱਕ ਹੀ ਸੀਮਤ ਰੱਖਿਆ ਤੇ ਜ਼ਰੂਰਤਮੰਦ ਲੋਕਾਂ ਨੂੰ ਇਸ ਤੋਂ ਵਾਂਝਿਆ ਰੱਖਿਆ ਹੈ।
ਮੇਰਾ ਨਾਮ ਡਾਕਟਰ ਸੁਸ਼ੀਲ ਦੇਵਗਨ ਆ। ਮੈਂ ਭਾਰਤੀ ਜਨਤਾ ਪਾਰਟੀ ਦਾ ਵਰਕਰ ਹਾਂ, ਲੀਡਰ ਹਾਂ। ਮੈਂ ਇੱਥੋਂ ਪੱਛਮੀ ਹਲਕੇ ਤੋਂ ਕੌਂਸਲ ਦੀ ਇਲੈਕਸ਼ਨ ਵੀ ਲੜੀ ਸੀ ਔਰ ਮੰਡਲ ਪ੍ਰਧਾਨ ਵੀ ਰਿਹਾ ਇੱਥੇ ਖੰਡ ਵਾਲੇ ਦਾ, ਤੇ ਮੇਰੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ ਨੇ ਹਲਕਾ ਅਟਾਰੀ ਤੋਂ ਐਮ ਐਲ ਏ ਦੀ ਚੋਣ ਲੜੀ ਸੀ ਦੋ ਹਜ਼ਾਰ ਬਾਈ 'ਚ। ਅੱਜ ਪਹਿਲਾਂ ਤਾਂ ਮੈਂ ਤੁਹਾਡਾ ਸਾਰਾ ਸਾਰਿਆਂ ਦਾ ਧੰਨਵਾਦੀ ਹਾਂ ਔਰ ਸਾਰੇ ਤੇਰੇ ਤੁਹਾਡੇ ਚੈਨਲ ਰਾਹੀਂ, ਮਾਧਿਅਮ ਰਾਹੀਂ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ। ਅੱਜ ਮੇਨ ਮਕਸਦ ਜਿਹੜਾ ਹੈ, ਜਿਹੜੀ ਕੱਲ੍ਹ ਡਾਕਟਰ ਰਾਜਕੁਮਾਰ ਵੇਰਕਾ ਜੀ ਨੇ ਪ੍ਰੋਟੈਸਟ ਰੱਖਿਆ ਸੀ, ਪ੍ਰੋਟੈਸਟ ਕੀਤਾ, ਜਦੋਂ ਮੈਂ ਉਹ ਪ੍ਰੋਟੈਸਟ ਦੇਖਿਆ ਤੇ ਬੜੀ ਹੈਰਾਨਗੀ ਹੋਈ, ਕਿਸ ਚੀਜ਼ ਨੂੰ ਲੈ ਕੇ, ਕਿਸ ਗੱਲ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਬੜੇ ਨਾਅਰੇ ਮਾਰੇ ਜਾ ਰਹੇ ਆ ਸੈਂਟਰ ਸਰਕਾਰ ਦੇ ਖਿਲਾਫ, ਮੋਦੀ ਸਰਕਾਰ ਦੇ ਖਿਲਾਫ, ਔਰ ਕੀ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਮਝ ਨਹੀਂ ਲੱਗੀ ਮੈਨੂੰ, ਕਿਉਂਕਿ ਜਿਹੜੀ ਸਕੀਮ ਦੀ ਉਹ ਗੱਲ ਕਰ ਰਹੇ ਸੀ, ਇਸ ਸਕੀਮ ਦਾ ਨਾਂ ਨਰੇਗਾ ਸੀ। ਇਹ ਕਾਂਗਰਸ ਸਰਕਾਰ ਜਦੋਂ ਮਨਮੋਹਨ ਸਿੰਘ ਦੀ ਸਰਕਾਰ ਸੀ, ਡਾਕਟਰ ਮਨਮੋਹਨ ਸਿੰਘ ਜੀ ਦੀ, ਉਦੋਂ ਦੋ ਹਜ਼ਾਰ ਪੰਜ 'ਚ ਇਹ ਸਕੀਮ ਦਾ ਐਕਟ ਬਣਿਆ ਔਰ ਛੇ 'ਚ ਲਾਗੂ ਹੋ ਗਿਆ।
ਔਰ ਉਹਦਾ ਨਾਮ ਸਿਰਫ ਨਰੇਗਾ ਸੀ ਉਦੋਂ, National Rural Employment Guarantee Act ਸੀ ਇਹ। ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਆਪ ਹੀ, ਉਸੇ ਸਰਕਾਰ ਨੇ ਦੋ ਹਜ਼ਾਰ ਨੌਂ ਦੇ ਵਿੱਚ ਇਸ ਐਕਟ ਦਾ ਨਾਮ ਚੇਂਜ ਕਰਕੇ ਐਮ ਜੀ ਲਾਤਾ ਅੱਗੇ, ਮਨਰੇਗਾ ਕਰਤੀ। ਅਜੇ ਤੱਕ ਲੋਕਾਂ ਨੂੰ ਬਹੁਤਾ ਪਿੰਡ ਜਾਂ ਪਿੰਡਾਂ ਦੇ ਨਾਂ ਨਹੀਂ ਲੈਣਾ ਆਉਂਦਾ, ਲੇਕਿਨ ਐਮ ਜੀ ਨਰੇਗਾ ਵਾ ਇਹ, ਐਮ ਜੀ ਨਰੇਗਾ ਕਹਿ ਸਕਦੇ ਹਾਂ। ਮਨਰੇਗਾ ਨਹੀਂ, ਮਨਰੇਗਾ ਨਹੀਂ, ਨਰੇਗਾ ਹੀ ਹੈ। ਉਹਦੇ ਅੱਗੇ ਐਮ ਜੀ ਲਾਤਾ, ਮਹਾਤਮਾ ਗਾਂਧੀ ਨਰੇਗਾ ਜਿਹੜੀ ਰੂਰਲ ਇੰਪਲਾਇਮੈਂਟ ਗਰੰਟੀ ਐਕਟ ਬਣਾਤਾ, ਜਿਸ ਨੂੰ ਲੈ ਕੇ ਇਹ ਸਕੀਮ ਉਸ ਤੋਂ ਛੇ ਤੋਂ ਲੈ ਕੇ ਅੱਜ ਤੱਕ ਇਹ ਸਕੀਮ ਪਿੰਡਾਂ 'ਚ ਚੱਲ ਰਹੀ ਹੈ, ਲਾਗੂ ਸੀ। ਅੱਜ ਸਾਡੀ ਇਹਨਾਂ ਦੀ ਸਰਕਾਰ ਦੇ ਟਾਈਮ ਤੇ ਇਹ ਸਕੀਮ ਛੇ, ਪੰਜ, ਛੇ, ਸੱਤ ਸਾਲ ਚੱਲੀ, ਲੇਕਿਨ ਅੱਜ ਗਿਆਰਾਂ ਸਾਲ ਹੋ ਗਏ ਸਾਡੀ ਸਰਕਾਰ 'ਚ ਵੀ ਇਹ ਸਕੀਮ ਚੱਲ ਰਹੀ ਸੀ। ਲੇਕਿਨ ਇਸ ਸਕੀਮ ਦੇ ਅਧੀਨ, ਇਸ ਐਕਟ ਦੇ ਅਧੀਨ ਬਹੁਤ ਜ਼ਿਆਦਾ ਜਿਹੜੀਆਂ ਕਮੀਆਂ ਪਿੰਡਾਂ ਦੇ ਵਿੱਚ, ਬਹੁਤ ਗਰੀਬ ਲੋਕਾਂ ਦਾ ਨੁਕਸਾਨ ਹੋ ਰਿਹਾ ਸੀ, ਗਰੀਬਾਂ ਦੇ ਨਾਲ ਧੱਕਾ ਹੋ ਰਿਹਾ ਸੀ। ਇਹ ਐਕਟ ਤੇ ਬਣਾਇਆ ਗਿਆ ਸੀ ਗਰੀਬ ਵਾਸਤੇ, ਇਹ ਸਕੀਮ ਬਣਾਈ ਗਈ ਸੀ ਗਰੀਬਾਂ ਵਾਸਤੇ, ਪਿੰਡਾਂ ਦੀ ਡਿਵੈਲਪਮੈਂਟ ਡਿਵੈਲਪਮੈਂਟ ਵੀ ਹੋਵੇ ਅਤੇ ਹਰ ਗਰੀਬ ਨੂੰ ਸੌ ਦਿਨ ਦਾ ਰੁਜ਼ਗਾਰ ਜਿਹੜਾ ਇੱਕ ਸਾਲ 'ਚ ਮਿਲੇ, ਔਰ ਇਸ ਵਾਸਤੇ ਬਣਾਈ ਗਈ। ਲੇਕਿਨ ਨਾ ਸੌ ਦਿਨ ਦਾ ਰੁਜ਼ਗਾਰ ਵੇਖਿਆ ਕਿਸੇ ਨੇ ਉਹਦਾ ਪਿੰਡਾਂ 'ਚ ਜਾ ਕੇ ਗਰੀਬਾਂ ਦਾ, ਇਹਨਾਂ ਲੋਕਾਂ ਨੇ, ਕਿਉਂਕਿ ਇਹਨਾਂ ਦੀ ਸਰਕਾਰ ਰਹੀ ਸਤਾਰਾਂ ਤੋਂ ਬਾਈ ਤੱਕ। ਮੈਨੂੰ ਡਾਕਟਰ ਰਾਜਕੁਮਾਰ ਜੀ ਇੱਕ ਵਾਰੀ ਦੱਸ ਦੇਣ ਵੀ ਜਾ ਕੇ ਸਤਾਰਾਂ ਤੋਂ ਬਾਈ ਤੱਕ ਕਿੱਧਰ ਕਿਹੜੇ ਪਿੰਡ 'ਚ ਜਾ ਕੇ ਕਿਸੇ ਨਰੇਗਾ ਵਾਲੇ ਭਰਾ ਨੂੰ ਮਿਲੇ ਹੋਣ, ਉਹਨੂੰ ਪੁੱਛਿਆ ਹੋਵੇ ਵੀ ਤੇਰੀ ਦਿਹਾੜੀ ਲੱਗ ਗਈ ਹੈ, ਤੈਨੂੰ ਪੂਰੇ ਪੈਸੇ ਮਿਲ ਗਏ? ਅੱਜ ਤੱਕ ਪਿੰਡਾਂ 'ਚ ਤੇ ਗਏ ਨਹੀਂ ਆਪਾਂ। ਅੱਜ ਜੇ ਸਰਕਾਰ, ਮੋਦੀ ਸਰਕਾਰ, ਕਰੋਨਾ ਆਇਆ, ਕਣਕ ਦੇ ਰਹੇ ਆ, ਔਰ ਕਣਕ ਜਿਹੜੀ ਆ ਗਰੀਬਾਂ ਨੂੰ ਮਿਲ ਰਹੀ ਹੈ, ਔਰ ਜਿਹੜੇ ਗਰੀਬ ਨੂੰ ਮਿਲਣੀ ਚਾਹੀਦੀ ਮਿਲਦੀ ਨਹੀਂ ਪਈ, ਉਹਦਾ ਕਾਰਡ ਕੱਟ ਦਿੱਤਾ ਗਿਆ ਆ ਆਮ ਆਦਮੀ ਪਾਰਟੀ ਸਰਕਾਰ ਵੱਲੋਂ। ਮੇਰਾ ਨਹੀਂ ਖਿਆਲ ਡਾਕਟਰ ਰਾਜਕੁਮਾਰ ਜੀ ਕਦੀ ਪਿੰਡ 'ਚ ਜਾ ਕੇ ਕਿਸੇ ਗਰੀਬ ਨੂੰ ਕਿਹਾ ਹੋਵੇ ਵੀ ਤੇਰਾ ਕਾਰਡ ਕੱਟਿਆ ਗਿਆ ਗਰੀਬ ਜੀ, ਤੁਹਾਡਾ ਬਣਾ ਦਈਏ, ਜਾਂ ਤੁਹਾਨੂੰ ਕਣਕ ਕਿਉਂ ਨਹੀਂ ਮਿਲਦੀ, ਜਾਂ ਜੋ ਪੰਦਰਾਂ ਕਿਲੋ ਸਰਕਾਰ ਵੱਲੋਂ ਆਉਂਦੀ ਮੋਦੀ ਸਰਕਾਰ ਵੱਲੋਂ ਤੁਹਾਨੂੰ ਪੂਰੀ ਕਿਉਂ ਨਹੀਂ ਮਿਲਦੀ, ਇਹ ਤਾਂ ਕਦੀ ਪੁੱਛਣ ਨਹੀਂ ਗਏ। ਲੇਕਿਨ ਐਵੇਂ ਇੱਕ ਮੀਆਂ ਆਪਣੇ ਮੂੰਹ ਮੀਆਂ ਮਿੱਠੂ ਵਾਲੀਆਂ ਗੱਲਾਂ ਆਪੇ ਹੀ ਗੱਲਾਂ ਬਣਾ ਕੇ ਗੱਲ ਵੀ ਆਹ ਵੀ ਬੜੀ ਮਾੜੀ ਸਕੀਮ ਆ ਗਈ ਜੀ, ਇਹਦੇ 'ਚ ਜੀ ਹੁਣ ਮੋਦੀ ਸਰਕਾਰ ਨੇ ਚੇਂਜ ਕਰਤਾ ਜੀ ਨਾਮ, ਇਹਨਾਂ ਨੇ ਜੀ ਰਾਮ ਜੀ ਰੱਖਤਾ। ਉਹ ਮੇਰਾ ਭਲਿਆ ਲੋਕਾ, ਪਤਾ ਨਹੀਂ ਪੜ੍ਹਿਆ ਲਿਖਿਆ ਤੂੰ ਕਿੰਨਾ ਕਿ ਮੈਨੂੰ ਤਾਂ ਪਤਾ ਨਹੀਂ। ਸੰਸਦ ਦੇ ਵਿੱਚ ਜਿੱਦਣ ਬਿੱਲ ਰੱਖਿਆ ਗਿਆ ਉਦੋਂ ਤੇ ਕਹਿੰਦੇ ਜੀ ਰਾਮ ਜੀ ਦਾ ਨਾਮ ਨਹੀਂ ਕਿਸੇ ਨੇ ਲਿਆ ਉੱਥੇ, ਉਹਦਾ ਨਾਮ ਜ਼ਰੂਰ ਬਦਲਿਆ ਗਿਆ। ਇਸ ਸਕੀਮ ਦਾ ਜਿਹੜਾ ਨਾਮ ਆ, ਇਸ ਚੀਜ਼ ਨੂੰ ਲੈ ਕੇ ਬਦਲ ਬਦਲਿਆ ਨਾਮ ਬਦਲਿਆ ਗਿਆ ਕਿ ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ ਮਿਸ਼ਨ ਦੋ ਹਜ਼ਾਰ ਪੱਚੀ। ਇਹਦੇ 'ਚ ਕੀ ਮਾੜਾ ਕਰਤਾ ਜੀ? ਵਿਕਸਿਤ ਭਾਰਤ ਗਰੰਟੀ ਕੀ ਮਾੜਾ ਕਰਤਾ? ਇਹਨਾਂ ਨੇ ਕੀ ਕੀਤਾ? ਉਹਦੀ ਸ਼ਾਰਟ ਫਾਰਮ ਬਣਾਤੀ V B G R G। ਹੁਣ ਜਿਹੜੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ, ਦੇਸ਼ 'ਚ ਬਾਰਾਂ ਸਾਲ ਤੋਂ ਮੋਦੀ ਸਾਹਿਬ ਦੀ ਸਰਕਾਰ ਚੱਲ ਰਹੀ ਹੈ, ਉਹ ਜਿਹੜਾ ਲੋਕ ਆ ਉਹ ਉਹ ਸਮਝ ਰਹੇ ਨੇ ਕਿ ਅੱਜ ਬਿਨਾਂ ਕਿਸੇ ਇਲਜ਼ਾਮ ਲੱਗਿਆ, ਬਿਨਾਂ ਕੋਈ ਕਰਪਸ਼ਨ ਦੇ ਬੇਦਾਗ ਸਰਕਾਰ ਬਾਰਾਂ ਸਾਲ ਤੋਂ ਮੋਦੀ ਸਾਹਿਬ ਦੀ ਚੱਲਦੀ ਹੈ। ਉਹ ਜਿਹੜੇ ਕੰਮ ਕਦੀ ਹਿੰਦੁਸਤਾਨ ਦੇਸ਼ 'ਚ ਹੋਏ ਨਹੀਂ, ਉਹ ਹੋ ਗਏ। ਅੱਜ ਰਾਮ ਮੰਦਰ ਦਾ ਮੁੱਦਾ ਚਾਰ ਪੰਜ ਸੌ ਸਾਲ ਪੁਰਾਣਾ ਚੱਲ ਰਿਹਾ ਸੀ, ਖਤਮ ਕਰਤਾ ਮੋਦੀ ਸਾਹਿਬ ਨੇ, ਮੰਦਰ ਬਣਾਤਾ, ਮੰਦਰ ਬਣ ਗਿਆ।
ਅੱਜ ਭਗਵਾ ਝੰਡਾ ਵੀ ਉੱਤੇ ਲੱਗ ਗਿਆ। ਜਿਹੜਾ ਸਾਡਾ ਦੇਸ਼ 'ਚ ਦੋ ਸੰਵਿਧਾਨ ਚੱਲ ਰਹੇ ਸੀ, ਉਹਨੂੰ ਖਤਮ ਕਰਤਾ। ਤਿੰਨ ਸੌ ਸੱਤਰ ਤੋੜਤੀ, ਕਸ਼ਮੀਰ ਦੇ ਵਿੱਚ ਇੱਕ ਸਮਾਨ ਪੂਰਾ ਦੇਸ਼ ਕਰਤਾ। ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੇਸ਼ ਸਾਡਾ ਸੀ, ਲੇਕਿਨ ਸੰਵਿਧਾਨ ਦੋ ਚੱਲ ਰਹੇ ਸੀ, ਦੋ ਝੰਡੇ ਚੱਲ ਰਹੇ ਸੀ ਦੇਸ਼ ਦੇ ਵਿੱਚ। ਮੋਦੀ ਸਾਹਿਬ ਨੇ ਖਤਮ ਕਰਤੇ। ਸਾਡੇ ਦੇਸ਼ 'ਚ ਉੱਨੀ ਸੌ ਪਚਵੰਜਾ 'ਚ ਹਿੰਦੂ ਮੈਰਿਜ ਐਕਟ ਬਣਿਆ, ਲੇਕਿਨ ਹਿੰਦੂ ਮੈਰਿਜ ਐਕਟ ਦੇ ਅਧੀਨ ਅਸੀਂ ਸਾਰੇ ਲੋਕ ਆਉਂਦੇ ਸੀ, ਪਰ ਮੁਸਲਮ ਜਿਹੜਾ ਲਾ ਸੀ ਉਹ ਅਲੱਗ ਸੀ, ਜਿਹਦੇ ਨਾਲ ਸਾਡੀਆਂ ਭੈਣਾਂ ਮੁਸਲਮਾਨ ਧੀਆਂ ਨੂੰ ਜਿਹੜਾ ਤਲਾਕ ਤਲਾਕ ਕਹਿ ਕੇ ਤਲਾਕ ਦੇ ਦਿੱਤਾ ਜਾਂਦਾ ਸੀ। ਮੋਦੀ ਸਾਹਿਬ ਨੇ ਉਹ ਵੀ ਖਤਮ ਕਰਤਾ, ਤਿੰਨ ਤਲਾਕ ਦਾ ਸਿਸਟਮ ਵੀ। ਰਾਮ ਰਾਜਿਆਂ ਵਾਲੀ ਜਿਹੜੀ ਗੱਲ ਚੱਲ ਰਹੀ ਹੈ ਇਸ ਦੇਸ਼ ਦੇ ਵਿੱਚ, ਅੱਜ ਲੋਕਾਂ ਨੂੰ ਲੱਗ ਰਿਹਾ ਕਿ ਪੂਰੇ ਦੇਸ਼ ਦੇ ਵਿੱਚ ਰਾਮ ਰਾਜਿਆਂ ਵਾਲਾ ਮਾਹੌਲ ਬਣ ਗਿਆ। ਜਿੱਥੇ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਹੈ, ਯੂਪੀ ਦੇ ਵਿੱਚ ਜਾ ਕੇ ਦੇਖੋ ਕਿੰਨਾ ਵਧੀਆ ਮਾਹੌਲ ਆ। ਅੱਜ ਹਰਿਆਣੇ 'ਚ ਦੇਖੋ, ਅੱਜ ਮੱਧ ਪ੍ਰਦੇਸ਼ ਦੇਖੋ, ਅੱਜ ਗੁਜਰਾਤ ਗੁਜਰਾਤ 'ਚ ਦੇਖੋ, ਪੈਂਤੀ ਸਾਲ ਸਰਕਾਰ ਚੱਲ ਰਹੀ ਹੈ। ਲੇਕਿਨ ਕੱਲ ਦਸ ਲੋਕ ਇਕੱਠੇ ਕਰਕੇ ਬਿਨਾਂ ਸੋਚੇ ਸਮਝੇ ਇਹ ਨਾਅਰੇ ਮਾਰਦੇ ਨੇ, ਸ਼ਰਮ ਕਰੋ, ਸ਼ਰਮ ਕਰੋ। ਅਰੇ ਭਾਈ, ਮਹਾਤਮਾ ਗਾਂਧੀ ਜੀ ਸਾਡੇ ਰਾਸ਼ਟਰਪਿਤਾ ਨੇ, ਅਸੀਂ ਮੰਨਦੇ ਸਾਡੇ ਰਾਸ਼ਟਰਪਿਤਾ ਨੇ। ਅਸੀਂ ਕਦੋਂ ਕਿਹਾ ਸਾਡੇ ਰਾਸ਼ਟਰਪਿਤਾ ਨਹੀਂ ਹੈ ਮਹਾਤਮਾ ਗਾਂਧੀ ਜੀ? ਮਹਾਤਮਾ ਗਾਂਧੀ ਜੀ ਸਾਡੇ ਰਾਸ਼ਟਰਪਿਤਾ ਦੇ ਨੋਟਾਂ ਦੇ ਫੋਟੋ ਲੱਗੀ ਹੈ, ਸਾਰੀ ਦੁਨੀਆ ਨੂੰ ਪਤਾ ਹੈ। ਮਹਾਤਮਾ ਗਾਂਧੀ ਨੇ ਕਿਹੜੇ ਕੰਮ ਕੀਤੇ ਨੇ ਉਹ ਵੀ ਪਤਾ ਹੈ ਸਾਰੀ ਦੁਨੀਆ ਨੂੰ। ਸਾਵਰਕਰ ਜੀ ਨੇ ਕਿਹੜੇ ਕੀਤੇ ਉਹ ਵੀ ਪਤਾ। ਨਹੀਂ, ਇਹ ਤਾਂ ਵੇਖੋ ਇਹਨਾਂ ਦੀਆਂ ਗੱਲਾਂ ਬਣਾਉਣਾ, ਫਿਰ ਤਾਂ ਭਗਤ ਸਿੰਘ ਦੀ ਫੋਟੋ ਲੱਗਣੀ ਚਾਹੀਦੀ ਨੋਟਾਂ ਤੇ, ਜੇ ਮੇਰੀ ਮੰਨੋ ਤੇ। ਤੇਈ ਸਾਲ ਦਾ ਹੈ ਜਿਹਨੇ ਰੱਸਾ ਚੁੰਮ ਕੇ ਗਲ 'ਚ ਪਾ ਲਿਆ, ਫਾਂਸੀ ਦੇਤੀ। ਮਹਾਤਮਾ ਗਾਂਧੀ ਨੇ ਕੋਈ ਫਾਂਸੀ ਨਹੀਂ ਲਈ ਦੇਸ਼ ਵਾਸਤੇ ਚੜੇ, ਫਾਂਸੀ ਤੇ ਚੜੇਗਾ ਮਹਾਤਮਾ ਗਾਂਧੀ ਜੀ? ਠੀਕ ਹੈ, ਰਾਸ਼ਟਰਪਿਤਾ ਮੰਨ ਲਿਆ। ਕਾਂਗਰਸ ਸਰਕਾਰ ਆ ਗਈ, ਉੱਨੀ ਸੌ ਸੰਤਾਲੀ ਚ ਪਾਰਟੀਸ਼ਨ ਹੋਈ, ਕਾਂਗਰਸ ਸਰਕਾਰ ਆ ਗਈ, ਕਾਂਗਰਸ ਦੇ ਲੀਡਰ ਸਨ, ਉਹਨਾਂ ਨੇ ਉਹਨੂੰ ਰਾਸ਼ਟਰਪਿਤਾ ਮੰਨ ਲਿਆ। ਲੇਕਿਨ ਅਸੀਂ ਵੀ ਰਾਸ਼ਟਰਪਿਤਾ ਮੰਨਦੇ ਹਾਂ। ਜੇ ਸਾਡਾ ਦੇਸ਼ ਮੰਨਦਾ ਤਾਂ ਅਸੀਂ ਰਾਸ਼ਟਰਪਿਤਾ ਮੰਨਦੇ ਹਾਂ। ਸਾਡਾ ਦੇਸ਼ ਜਿਹਦੀ ਇੱਜ਼ਤ ਕਰਦਾ ਅਸੀਂ ਉਹਦੀ ਕਰਦੇ ਹਾਂ।
ਉਹਨਾਂ ਨੇ ਕਿਹਾ ਕਿ
ਅੱਜ ਵੱਲਭ ਭਾਈ ਪਟੇਲ ਜੀ ਦੀ ਗੱਲ ਕਰੀਏ, ਹਾਂ, ਵੱਲਭ ਭਾਈ ਪਟੇਲ ਜੀ ਨੂੰ ਵੋਟਾਂ ਪਾਈਆਂ ਸੀ ਵੀ ਪ੍ਰਧਾਨ ਮੰਤਰੀ ਬਣਾਉਂਦੀਆਂ, ਲੇਕਿਨ ਨਹਿਰੂ ਜੀ ਦੋ ਵੋਟਾਂ ਪਾਈਆਂ ਸੀ ਨਾ ਪ੍ਰਧਾਨ ਮੰਤਰੀ ਬਣਾਤਾ ਨਹਿਰੂ ਜੀ ਨੂੰ। ਐਡਾ ਧੱਕਾ! ਜੇ ਅੱਜ ਵੀਹ ਲੱਖ ਲੋਕ ਮਰ ਗਏ ਆ ਸਾਡੇ ਟ੍ਰੇਨਾਂ ਚੋਂ, ਦਸ ਲੱਖ ਬੰਦਾ ਇੱਥੋਂ ਮਾਰ ਕੇ ਉਦੋਂ ਪਾਕਿਸਤਾਨ ਨੂੰ ਭੇਜਤਾ, ਕਿਹਨੇ ਮਰਵਾਇਆ? ਇਹ ਕਾਂਗਰਸੀਆਂ ਨੇ ਮਰਵਾਇਆ। ਉਹਦੀ ਗੱਲ ਤਾਂ ਆਪਾਂ ਕਰਦੇ ਨਹੀਂ। ਗਰੀਬ ਨਾਲ ਕੀ ਧੱਕਾ ਹੋਇਆ ਉਹਦੀ ਗੱਲ ਕਰਦੇ ਨਹੀਂ। ਅੱਜ ਜਿਹੜਾ ਇੱਕ ਸੌ ਪੱਚੀ ਦਿਨਾਂ ਦਾ ਰੁਜ਼ਗਾਰ ਕਰਤਾ ਸੌ ਦਿਨ ਤੋਂ, ਅੱਜ ਅੰਗੂਠਾ ਲੱਗਣ ਜਾ ਰਿਹਾ ਹੈ, ਉਹਦੀ ਬਾਇਓਮੈਟ੍ਰਿਕ ਕਰ ਦਿੱਤੀ ਗਈ ਹੈ ਉਹਦੀ ਅਟੈਂਡੈਂਸ। ਕੋਈ ਅੰਗੂਠਾ ਨਹੀਂ ਸੀ ਲਵਾਉਂਦਾ ਗਰੀਬ ਦਾ। ਅੱਜ ਜਿਹੜਾ ਪਿੰਡ ਦਾ ਸਰਪੰਚ ਬਣਦਾ, ਮੇਰਾ ਵੀਰ ਕੋਈ ਇਸ ਗੱਲ ਦਾ ਗੁੱਸਾ ਨਾ ਕਰੇ, ਕੋਈ ਸਰਪੰਚ ਪੰਚ ਬਣਦਾ ਹੈ ਔਰ ਸਰਪੰਚ ਬਣਦਾ ਆਪਣੇ ਸਾਰੇ ਰਿਸ਼ਤੇਦਾਰਾਂ ਦਾ ਨਾਂ ਪਾ ਕੇ ਦਿਹਾੜੀ ਲੈ ਰਿਹਾ ਮਨਰੇਗਾ 'ਚ। ਲੇਕਿਨ ਮੋਦੀ ਸਰਕਾਰ ਨੂੰ ਗਰੀਬਾਂ ਦਾ ਦਰਦ ਜਾਗਿਆ। ਕਿਉਂ ਜਾਗਿਆ? ਕਿਉਂ ਕਿਹਾ ਕਿ ਸਟੇਟ ਵਿੱਚ ਹਿੱਸਾ ਪਾਵੇ? ਕਿਉਂਕਿ ਸਟੇਟ ਜਿਹੜੀ ਹੈ ਉਹ ਧੱਕਾ ਕਰਾ ਰਹੀ ਹੈ ਇਸ ਸਿਸਟਮ ਦੇ ਨਾਲ। ਆਪਣੇ ਸਰਪੰਚ ਜਦੋਂ ਬਣਦੇ ਆ, ਉਹਨਾਂ ਸਰਪੰਚਾਂ ਦੇ ਕੋਲੋਂ ਸੌ ਸੌ ਦਿਹਾੜੀ, ਬੰਦਾ ਨਾ ਵੀ ਆਵੇ ਉਹਦਾ ਨਾਂ ਲਿਖ ਕੇ ਵੀ ਦਿਹਾੜੀ ਪਵਾਈ ਜਾਂਦੀ ਸੀ। ਠੱਗੀ ਵੱਜਦੀ ਹੈ, ਕੋਈ ਆਡਿਟ ਨਹੀਂ ਹੁੰਦਾ ਸਟੇਟ ਵੱਲੋਂ।
ਦੇ- ਦੇਵਗਨ ਜੀ,
ਜੇ ਸੈਂਟਰ ਗਵਰਨਮੈਂਟ, ਇੱਕ ਮਿੰਟ ਜੀ, ਜੋ ਸੈਂਟਰ ਗਵਰਨਮੈਂਟ ਉਹਨੂੰ ਕੋਈ ਕਹਿ ਨਹੀਂ ਰੋਕਦੀ ਹੈ, ਲੇਕਿਨ ਇਹਨਾਂ ਨੇ ਇਹਨਾਂ ਨੇ ਇਹਨਾਂ ਨੂੰ ਤਕਲੀਫ ਹੋਈ ਹੈ ਕਿ ਗਰੀਬਾਂ ਤੱਕ ਮੋਦੀ ਸਰਕਾਰ ਕਿਉਂ ਪਹੁੰਚ ਕਰ ਰਹੀ ਹੈ, ਗਰੀਬਾਂ ਵਾਸਤੇ ਕਿਉਂ ਸਕੀਮਾਂ ਲਿਆਂਦੀ ਹੈ, ਗਰੀਬ ਨੂੰ ਉੱਪਰ ਉੱਪਰ ਕਿਉਂ ਚੱਕਣਾ ਚਾਹੁੰਦੀ ਹੈ, ਗਰੀਬਾਂ ਨੂੰ ਪੱਕੇ ਮਕਾਨ ਕਿਉਂ ਦੇਣਾ ਚਾਹੁੰਦੀ ਹੈ। ਹਰੇਕ ਗੱਲ ਦੀ ਤਕਲੀਫ ਜਿਹੜੀ ਹੈ ਇਹ ਕਾਂਗਰਸ ਨੂੰ ਹੋ ਰਹੀ ਹੈ, ਖਾਸ ਕਰਕੇ ਡਾਕਟਰ ਰਾਜ ਕੁਮਾਰ ਜੀ ਨੂੰ ਜ਼ਿਆਦਾ ਹੋ ਰਹੀ ਹੈ।
ਆਪ ਆਪਾਂ ਗਰੀਬ ਹੈ, ਐਸੀ ਭਾਈਚਾਰੇ ਨੂੰ ਐਡਰੈਸ ਕਰਦੇ ਆ, ਐਸੀ ਭਾਈਚਾਰੇ ਦੀ ਰਾਜਨੀਤੀ ਕਰਦੇ ਆ, ਲੇਕਿਨ ਮੈਂ ਅੱਜ ਤੱਕ ਡਾਕਟਰ ਰਾਜ ਕੁਮਾਰ ਜੀ ਨੂੰ ਕਿ ਐਸੀ ਭਾਈਚਾਰੇ ਦੇ ਘਰ ਭੁੰਜੇ ਬਹਿ ਕੇ ਖਾਣਾ ਖਾਂਦਾ ਵੀ ਨਹੀਂ ਵੇਖਿਆ। ਮੈਂ ਨਹੀਂ ਵੇਖਿਆ ਕਦੀ ਉਹ ਪਿੰਡਾਂ ਜਾ ਕੇ ਕਿਸੇ ਗਰੀਬ ਨਾਲ ਬਹਿ ਕੇ ਭੁੰਜੇ ਖਾਣਾ ਖਾਂਦਾ। ਕੋਟ ਪੈਂਟ ਦੀ ਕਰੀਜ਼ ਤੇ ਕਦੀ ਟੁੱਟਣ ਨਹੀਂ ਦਿੱਤੀ। ਅੱਜ ਤੱਕ ਟਾਈ ਤੋਂ ਬਗੈਰ ਤਾਂ ਆਪਾਂ ਰਹੇ ਨਹੀਂ। ਆਪਾਂ ਗੱਲ ਗਰੀਬ ਦੀ ਕਰ ਰਹੇ ਆ, ਆਪਾਂ ਜਿਸ ਪਰਿਵਾਰ ਚ ਉੱਠੇ ਆ ਉਸ ਪਰਿਵਾਰ ਦੀ ਗੱਲ ਕਰਨੀ ਚਾਹੋ ਕਰਨੀ ਪਊਗੀ। ਮੇਰੀ ਦਾਦੀ ਨੇ ਲੋਕਾਂ ਦੀਆਂ ਸਲਾਈਆਂ ਕਢਾਈਆਂ ਕਰਕੇ ਸਾਨੂੰ ਪਾਲਿਆ, ਮੈਂ ਤਾਂ ਕਦੀ ਭੁੱਲਿਆ ਨਹੀਂ ਅੱਜ ਤੱਕ। ਅਸੀਂ ਗਰੀਬ ਸੀ, ਅਸੀਂ ਗਰੀਬੀ ਭੁੱਲੇ ਨਹੀਂ। ਸਾਡੇ ਮਕਾਨ ਚੋਂਦੇ ਸੀ, ਦੱਸਦੇ ਆ। ਡਾਕਟਰ ਸਾਹਿਬ ਵੀ ਦੱਸਣਾ ਪਏਗਾ ਲੋਕਾਂ ਦੇ ਵਿੱਚ ਗਰੀਬੀ ਦੀ ਤਰ੍ਹਾਂ ਰਹਿ ਕੇ ਵੇਖੋ ਹੁਣ ਤੁਸੀਂ। ਆਪਾਂ ਇਦਾਂ ਨਾ ਕਰੀਏ ਵੀ ਆਪਾਂ ਗਰੀਬੀ 'ਚ ਉੱਪਰ ਉੱਠ ਗਏ, ਆਪਾਂ ਮੰਤਰੀ ਬਣ ਕੇ ਆਪਾਂ ਐਸ਼ਾਂ ਕਰ ਲਈਆਂ, ਪੈਸੇ ਕਮਾ ਲਏ ਆ, ਆਪਾਂ ਗਰੀਬੀ ਭੁੱਲ ਗਏ ਆ। ਗਰੀਬੀ ਨਹੀਂ ਛੱਡਣੀ। ਗਰੀਬਾਂ ਨੂੰ ਜਾ ਕੇ ਪਿੰਡਾਂ 'ਚ ਵੇਖੋ ਕੀ ਹਾਲਾਤ ਨੇ ਗਰੀਬਾਂ ਪਿੰਡਾਂ 'ਚ ਵੇਖੋ। ਤੁਹਾਡੀ ਮਨਰੇਗਾ ਕਿੰਨੀ ਚੱਲਦੀ ਸ਼ਹਿਰ 'ਚ? ਤੁਸੀਂ ਪਹਿਲੇ ਦਸਾਂ ਸਾਲਾਂ ਤੋਂ ਕਿਹੜੀ ਗੱਲ ਕੀਤੀ ਵੀ ਮਨਰੇਗਾ ਦੀ ਦਿਹਾੜੀ ਨਹੀਂ ਮਿਲ ਰਹੀ? ਮੈਨੂੰ ਉਹ ਤਾਂ ਦੱਸੋ ਇੱਕ ਵਾਰੀ। ਬਿਲਕੁਲ ਗਲਤ ਪ੍ਰੋਟੈਸਟ ਕੀਤਾ ਗਿਆ। ਮੈਂ ਇਹਨਾਂ ਦੀ ਪੂਰੀ ਵਿਰੋਧਤਾ ਕਰਦਾ ਉਸ ਪ੍ਰੋਟੈਸਟ ਦੀ। ਔਰ ਜੋ ਇਹਨਾਂ ਨੇ ਮੋਦੀ ਸਾਹਿਬ ਨੂੰ ਕੱਲ ਭਟਿਆ, ਇਹ ਮੋਦੀ ਇਹਨਾਂ ਤੋਂ ਆਪ ਬੜੀ ਬੜੇ ਚੰਗੇ ਲੱਗੇ ਸੀ ਮੋਦੀ ਸਾਹਿਬ ਤੇ ਭੱਜ ਕੇ ਡਾਕਟਰ ਰਾਜਕੁਮਾਰ ਜੀ ਸਾਡੇ ਚ ਆ ਗਏ ਭਾਰਤੀ ਜਨਤਾ ਪਾਰਟੀ। ਜੇ ਤੁਹਾਨੂੰ ਯਾਦ ਹੋਵੇ ਤੇ ਇਹਨਾਂ ਦੇ ਮੰਤਰੀ ਸਾਹਿਬ ਧਰਮਸੋਤ ਜੀ, ਮੰਤਰੀ ਸਾਹਿਬ ਉਹ ਡਕਾਰ ਕੇ ਗਰੀਬਾਂ ਦੇ ਪੈਸੇ, ਉਹ ਐਸੀ ਲੀਡਰ ਨੇ ਔਰ ਐਸੀ ਲੀਡਰ ਹੋਣ ਦੇ ਬਾਵਜੂਦ ਮੰਤਰੀ ਸਨ, ਲੇਕਿਨ ਜਿਹੜਾ ਗਰੀਬਾਂ ਦੀ ਸਕਾਲਰਸ਼ਿਪ ਆਏ ਮੰਤਰੀ ਸਾਹਿਬ ਖਾ ਗਏ ਧਰਮਸੋਤ ਜੀ। ਔਰ ਆਮ ਆਦਮੀ ਪਾਰਟੀ ਨੇ ਪਰਚਾ ਦਿੱਤਾ, ਧਰਮਸੋਤ ਜੀ ਅੰਦਰ ਗਏ। ਡਾਕਟਰ ਸਾਹਿਬ ਨੂੰ ਪੁੱਛੋ ਬੀਜੇਪੀ ਖਾ ਗਈ, ਕਿਉਂ ਖਾ ਗਈ? ਗਰੀਬਾਂ ਦਾ ਬੀਜੇਪੀ ਨੇ ਕਦੀ ਖਾਦਾ ਨਹੀਂ। ਗਰੀਬਾਂ ਦਾ ਮੋਦੀ ਸਾਹਿਬ ਤੇ ਵਿਚਾਰੇ ਦੇਸ਼ ਦੀ ਰਾਸ਼ਟਰ ਦੀ ਸੇਵਾ ਤੋਂ ਬਗੈਰ ਗੱਲ ਹੀ ਨਹੀਂ ਕਰਦੇ, ਨਾ ਦਾਨ ਨਾ ਕੰਨ ਨਾ ਗੱਲ ਨਾ ਬਾਤ। ਉਹ ਤੇ ਸਿਰਫ ਆਪਣਾ ਦੇਸ਼ ਤੋਂ ਇਲਾਵਾ ਗੱਲ ਹੀ ਕੋਈ ਨਹੀਂ। ਨਾ ਉਹਨਾਂ ਬੱਚੇ ਪਾਲਣੇ, ਨਾ ਵੇਖਣੇ, ਨਾ ਉਹਨਾਂ ਦਾ ਕੋਈ ਐਸਾ ਕੰਮ ਆ, ਨਾ ਉਹਨਾਂ ਦੀ ਪੂਰੇ ਦੇਸ਼ 'ਚ ਅੱਜ ਤੱਕ ਕੋਈ ਕੋਠੀ ਬਣਾਈ ਆ ਮੋਦੀ ਸਾਹਿਬ ਨੇ, ਨਾ ਮੋਦੀ ਸਾਹਿਬ ਨੇ ਕੋਈ ਬੰਗਲਾ ਬਣਾਇਆ, ਨਾ ਮੋਦੀ ਸਾਹਿਬ ਕਿਤੇ ਜਾ ਕੇ ਮਾਲਸ਼ਾਂ ਕਰਾਉਂਦੇ ਨੇ। ਇਹ ਭਾਈ ਸਾਹਿਬ ਜੀ, ਡਾਕਟਰ ਸਾਹਿਬ, ਸੋਚ ਸਮਝ ਕੇ ਬੋਲਿਆ ਕਰੋ। ਸਕਾਲਰਸ਼ਿਪ ਤੁਹਾਡਾ ਮੰਤਰੀ ਖਾ ਗਿਆ ਸੀ ਪੰਜਾਬ ਦੀ, ਬੀਜੇਪੀ ਨਹੀਂ ਖਾਧੀ। ਬੀਜੇਪੀ ਦੀ ਸਰਕਾਰ ਹੀ ਨਹੀਂ, ਸਕਾਲਰਸ਼ਿਪ ਕਿੱਥੋਂ ਖਾ ਲੇਗੀ? ਸਾਡੀ ਅਕਾਲੀ ਦਲ ਨਾਲ ਜਦੋਂ ਸਰਕਾਰ ਰਹੀ ਹੈ ਉਦੋਂ ਵੀ ਅਸੀਂ ਬਾਲਮੀਕੀ ਜਿਹੜਾ ਸਾਡਾ ਤੀਰਥ ਆ, ਰਾਮ ਤੀਰਥ, ਭਗਵਾਨ ਬਾਲਮੀਕੀ ਦਾ ਤੀਰਥ ਜੇ ਸਜਾਇਆ ਤੇ ਭਾਰਤੀ ਜਨਤਾ ਪਾਰਟੀ ਨੇ ਤੇ ਅਕਾਲੀ ਦਲ ਨੇ ਸਜਾਇਆ। ਕਾਂਗਰਸ ਦਾ ਕੋਈ ਰੋਲ ਨਹੀਂ ਹੈਗਾ ਉਹਦੇ ਵਿੱਚ ਵੀ। ਲੇਕਿਨ ਅੱਜ ਅਸੀਂ ਗੱਲਾਂ ਕਰਦੇ ਹਾਂ ਵੀ ਅਸੀਂ ਜਿਹੜੀ ਗਰੀਬੀ ਦੇ ਬਾਰੇ ਕਾਂਗਰਸ ਗੱਲ ਕਰਦੀ ਸੀ, ਹਮੇਸ਼ਾ ਗਰੀਬੀ ਹਟਾਓ ਦਾ ਨਾਅਰਾ ਜ਼ਰੂਰ ਦਿੱਤਾ ਹੈ ਕਾਂਗਰਸ ਨੇ, ਲੇਕਿਨ ਗਰੀਬੀ ਹਟੀ ਨਹੀਂ। ਅੱਜ ਤੱਕ ਗਰੀਬੀ ਵਧੀ ਹੈ, ਹਟੀ ਨਹੀਂ। ਜੇ ਦੱਸ ਦਿਓ ਜਿੱਥੇ ਜਿੱਥੇ ਇਹਨਾਂ ਦੀਆਂ ਸਟੇਟ 'ਚ ਸਰਕਾਰਾਂ ਰਹੀਆਂ ਜਾਂ ਦੇਸ਼ 'ਚ ਸਰਕਾਰ ਰਹੀ ਹੈ, ਕਿਹੜੀ ਗਰੀਬੀ ਹਟਾਈ ਹੈ ਜੀ? ਨਾਅਰਾ ਦਿੰਦੇ ਰਹੇ ਪੰਡਤ ਜਵਾਹਰ ਲਾਲ ਨਹਿਰੂ ਤੱਕ ਆ ਗਏ, ਇੰਦਰਾ ਗਾਂਧੀ ਜੀ ਆਏ, ਰਾਜੀਵ ਗਾਂਧੀ ਜੀ ਆਏ, ਸੋਨੀਆ ਗਾਂਧੀ ਜੀ ਵੀ ਹੈੱਡ ਬਣ ਗਏ, ਮਨਮੋਹਨ ਸਿੰਘ ਜੀ ਨੂੰ ਪ੍ਰਧਾਨ ਮੰਤਰੀ ਬਣਾਤਾ। ਕਿਹੜੀ ਗਰੀਬੀ ਹਟਾਈ ਜੀ? ਕਿਹੜਾ ਗਰੀਬਾਂ ਦੇ ਬਾਰੇ ਹਾਅ ਦਾ ਨਾਅਰਾ ਮਾਰਿਆ ਅੱਜ ਤੱਕ ਇਹਨੇ ਜਾ ਕੇ ਪਿੰਡ ਦੇ ਵਿੱਚ ਜੀ? ਇੱਕ ਵਿਖਾ ਦਿਓ ਮੈਨੂੰ ਕੋਈ ਕਲਿੱਪ ਕੱਢ ਕੇ, ਵੀਡੀਓ ਕੱਢ ਕੇ ਵੀ ਕਿਸੇ ਗਰੀਬ ਦੇ ਬਾਰੇ ਹਾਅ ਦਾ ਨਾਅਰਾ ਮਾਰਿਆ ਹੋਵੇ। ਅੱਜ ਗਰੀਬ ਤਰਾਸਾ ਕਰ ਰਿਹਾ, ਨਾ ਉਹਨੂੰ ਦਿਹਾੜੀ ਮਿਲਦੀ, ਨਾ ਉਹਨੂੰ ਕੰਮ ਮਿਲਦਾ। ਭਾਰਤੀ ਜਨਤਾ ਪਾਰਟੀ ਨੇ ਇੱਕ ਸਵਾ ਸੌ ਦਿਨ ਕਰਤਾ, ਸੌ ਤੋਂ ਇੱਕ ਸੌ ਪੱਚੀ ਦਿਨਾਂ ਦਾ ਕੰਮ ਮਿਲੇਗਾ ਗਰੀਬ ਨੂੰ। ਜੇ ਗਰੀਬ ਨੂੰ ਦਿਹਾੜੀ ਨਹੀਂ ਮਿਲਦੀ, ਉਹਨੂੰ ਰੁਜ਼ਗਾਰ ਭੱਤਾ ਦਿੱਤਾ ਜਾਵੇਗਾ, ਬਾਇਓਮੈਟ੍ਰਿਕ ਅਟੈਂਡੈਂਸ ਲੱਗੇਗੀ।
ਵਿਕਸਿਤ ਭਾਰਤ ਜੀਵਿਕਾ ਲੈਣ ਦੀ ਵੀ ਜਿਹੜੀ ਜਿਹੜੀ ਚੀਜ਼ ਪਰਿਆਵਰਨ ਖਰਾਬ ਹੋ ਰਿਹਾ, ਅੱਜ ਸਾਡੇ ਰੁੱਖ ਰੁੱਖ ਨਹੀਂ ਲੱਗਦੇ, ਅੱਜ ਪ- ਪੌਦੇ ਨਹੀਂ ਲੱਗਣੇ ਬੰਦ ਹੋ ਗਿਆ, ਉਹਦੀ ਗੱਲ ਹੀ ਕਰ- ਪਾਣੀ ਖਤਮ ਹੋ ਰਿਹਾ ਸਾਡੀ ਧਰਤੀ ਦੇ ਹੇਠਾਂ, ਉਹਦੇ ਬਾਰੇ ਵੀ ਇਹਦੇ ਚ ਮਨਰੇਗਾ ਚ ਉਹਨਾਂ ਨੇ ਐਡ ਕਰਤਾ ਹੈ ਵੀ ਪਾਣੀ ਦੇ ਉੱਤੇ ਵੀ ਜਿਹੜੀ ਆ ਕਿ ਕੰਮ ਕੀਤਾ ਜਾਊਗਾ। ਉਹਦੇ ਬਾਰੇ ਵੀ ਗਰੀਬਾਂ ਨੂੰ ਸਮਝਾਇਆ ਕਿ ਗਰੀਬਾਂ ਕਾ ਖੂਹ ਪੁੱਟੇ ਜਾਣਗੇ, ਤਲਾਬ ਪੁੱਟੇ ਜਾਣਗੇ। ਕਿਹੜੇ ਤਲਾਬ ਖੂਹ ਪਟਾਏ ਜੀ? ਸਤਾਰਾਂ ਤੋਂ ਲੈ ਕੇ ਬਾਈ ਤੱਕ ਸਰਕਾਰ ਰਹੀ ਹੈ, ਦੱਸੋ ਕਿਹੜਾ ਖਲਾ ਤਲਾਬ ਪੁੱਟਿਆ ਗਿਆ, ਖੂਹ ਪੁੱਟਿਆ ਗਿਆ ਜੀ ਪਿੰਡਾਂ ਦੇ ਵਿੱਚ, ਜਿੰਨਾ ਲੋਕਾਂ ਨੂੰ ਕੋਈ ਫਾਇਦਾ ਮਿਲ ਸਕੇ? ਇਸ ਕਰਕੇ ਭਾਰਤੀ ਜਨਤਾ ਪਾਰਟੀ ਜਿੱਥੇ ਤੇ ਸਰਕਾਰ ਹੈ, ਤੁਸੀਂ ਮੱਧ ਪ੍ਰਦੇਸ਼ ਖੂਹ ਪੁੱਟੇ ਜਾ ਰਹੇ ਆ, ਖੂਹ ਪੁੱਟੇ ਗਏ, ਤਲਾਬ ਪੁੱਟੇ ਗਏ ਹਰੇਕ ਜਗ੍ਹਾ ਤੇ। ਲੇਕਿਨ ਇੱਥੇ ਇਹਨਾਂ ਦਾ ਕੋਈ ਵੀ ਅੱਜ ਤੱਕ ਕੋਈ ਵੀ ਕੰਮ ਜਿਹੜਾ ਕਿਸੇ ਪੱਧਰ ਤੇ ਵੀ ਕਾਂਗਰਸ ਵੱਲੋਂ ਕਦੀ ਨਹੀਂ ਕੀਤਾ ਗਿਆ, ਲੇਕਿਨ ਗਲਤ ਪ੍ਰੋਟੈਸਟ ਕੀਤਾ ਹੈ। ਸਿਰਫ ਆਪਣੇ ਆਪ ਨੂੰ ਸ਼ਾਬਾਸ਼ ਦੇਣੀ, ਆਪਣੇ ਹੱਥ ਨਾਲ ਆਪਣੇ ਆਪ ਨੂੰ ਸ਼ਾਬਾਸ਼ ਦੇਣੀ, ਉਹ ਡਾਕਟਰ ਰਾਜਕੁਮਾਰ ਨਾਲ ਸਿੱਖਿਆ ਹਮੇਸ਼ਾ ਕਰਦੇ ਆ। ਕਰਕੇ ਉਹਦਾ ਨਾਮ ਬਦਲ ਕੇ ਉਹਦਾ ਨਵਾਂ ਐਕਟ ਬਣਾਤਾ, ਮਿਸ਼ਨ ਦੋ ਹਜ਼ਾਰ ਪੱਚੀ ਉਹਦਾ ਕਰਤਾ ਹੈ, ਨਾਮ ਵੀ ਬਦਲਤਾ ਹੈ ਜਦੋਂ ਸਕੀਮ ਦਾ। ਇਹਨਾਂ ਨੇ ਅਸੀਂ ਜਿਹੜੀ ਸਕੀਮ ਦਾ ਨਾਮ ਬਦਲਿਆ V B G R G, ਵਿਕਸਿਤ ਭਾਰਤ ਗਰੰਟੀ ਰੁਜ਼ਗਾਰ ਜੀਵਿਕਾ। ਇਹਦੇ 'ਚ ਰਾਮ ਜੀ ਕਿੱਥੋਂ ਆ ਗਏ? ਜੇ ਲੋਕਾਂ ਨੂੰ ਲੱਗਦਾ ਹੈ, ਮੈਨੂੰ ਲੱਗਦਾ, ਤੁਹਾਨੂੰ ਲੱਗਦਾ, ਕਿਸ ਨੂੰ ਲੱਗਦਾ ਹੈ ਕਿ ਇਹਦਾ ਮਤਲਬ ਵਿਕਸਿਤ ਭਾਰਤ ਜੀ ਰਾਮ ਜੀ, ਵਿਕਸਿਤ ਭਾਰਤ ਜੀ ਰਾਮ ਜੀ, ਜੇ ਲੋਕਾਂ ਨੂੰ ਲੱਗਣ ਲੱਗ ਗਿਆ ਤਾਂ ਕੀ ਤਕਲੀਫ ਹੈ ਜੀ?
ਕੀ ਫਾਇਦਾ ਇਹਨਾਂ ਇਹਦੇ ਵਿੱਚ?
ਬਹੁਤ ਫਾਇਦਾ ਜੀ। ਜੇ ਜਦੋਂ ਪੰਜਾਬ ਸਟੇਟ ਜਦੋਂ ਜਦੋਂ ਕਿਸੇ ਪਰਿਵਾਰ ਨੂੰ ਪਤਾ ਹੋਏਗਾ ਵੀ ਆਹ ਸੌ ਰੁਪਈਆ ਆਇਆ ਹੈ, ਹਾਂਜੀ, ਤੇ ਇਹਦਾ ਕਿਸੇ ਨੇ ਹਿਸਾਬ ਨਹੀਂ ਪੁੱਛਣਾ ਤੇ ਉਹਨਾਂ ਉਹਦਾ ਖੂਦ ਬਰੂਦ ਕਰ ਦੇਣਾ। ਤੇ ਜਦੋਂ ਪਤਾ ਲੱਗਾ ਵੀ ਸਟੇਟ ਨੇ ਵੀ ਪੰਜਾਹ ਚਾਲੀ ਪੈਸੇ ਪਾਏ ਆ ਇਹਦੇ ਚ, ਸੱਠ ਪੈਸੇ ਸੈਂਟਰ ਨੇ ਪਾਏ ਆ, ਰੁਪਈਆ ਹੋ ਗਿਆ, ਤੇ ਇਹਦਾ ਸਟੇਟ ਵੀ ਹਿਸਾਬ ਪੁੱਛ- ਹਿਸਾਬ ਪੁੱਛੇਗੀ, ਇਹਦਾ ਸੈਂਟਰ ਵੀ ਹਿਸਾਬ ਪੁੱਛੇਗਾ, ਆਪੇ ਪੈਸੇ ਖੁਰਦ ਬੁਰਦ ਨਹੀਂ ਹੋਣਗੇ, ਗਰੀਬ ਤੱਕ ਪ੍ਰੋਪਰ ਪੂਰੇ ਪਹੁੰਚਣਗੇ। ਇਹ ਪ- ਪੂਰੇ ਪੈਸੇ ਪਹੁੰਚਾਉਣ, ਪੂਰੀ ਦਿਹਾੜੀ ਦਿਵਾਉਣ, ਪੂਰੀ ਗਰੰਟੀ ਦੇਣ ਵਾਸਤੇ ਇਹ ਕੰਮ ਜਿਹੜਾ ਕੀਤਾ ਗਿਆ ਹੈ।